ਇਹ ਹਾਈਵੇ ਰੋਡ ਆ ਗੁਰਦਾਸਪੁਰ ਪਠਾਨਕੋਟ ਤੋਂ ਧਾਰੀਵਾਲ ਬਟਾਲਾ, ਕਾਫੀ ਲੰਮਾ ਰੋਡ ਆ, ਹੈਵੀ ਰੋਡ ਆ, ਜਿੱਥੇ ਨਿੱਤ ਦਿਨ ਕੋਈ ਨਾ ਕੋਈ ਗੱਡੀ ਜਿਹੜੀ ਆ ਥੱਲੇ ਡਿੱਗਦੀ ਆ। ਇਹ ਰੋਡ ਵੇਖੋ ਜਿਹੜਾ ਵਗਣ ਡਿਆ ਵਾ, ਇਹ ਸਾਰੇ ਨਾਲ ਗੱਲਬਾਤ ਵੀ ਕਰਨੀ। ਸਰ, ਇਹ ਰੋਡ ਜਿਹੜਾ ਜ਼ਰੂਰੀ ਬਣਨਾ ਚਾਹੀਦਾ ਸਾਡੇ ਨਾਲ ਪਹਿਲਾਂ ਕਿ ਜਾਂ ਉਹ
ਇਹ ਬਣਨਾ ਚਾਹੀਦਾ ਭਾਜੀ ਪਹਿਲਾਂ ਜ਼ਰੂਰੀ ਆ ਬਣਨਾ ਚਾਹੀਦਾ ਵਾ ਭਾਜੀ।
ਹਾਂਜੀ, ਜੀ।
ਜੇ ਕਿਤੇ ਨੁਕਸਾਨ ਹੋ ਗਿਆ ਫਿਰ ਸਰਕਾਰਾਂ ਵੀ ਵੇਖਦੀਆਂ ਨਹੀਂ ਕਿਸੇ ਬੰਨੇ ਭਾਜੀ।
ਤੇ ਠੀਕ ਆ ਜੀ।
ਇਹ ਬਣਨਾ ਚਾਹੀਦਾ ਪਹਿਲਾਂ ਰੋਡ, ਉਹ ਬਾਅਦ ਚ ਬਣੇ, ਜਦੋਂ ਮਰਜ਼ੀ ਆਹ ਰੋਡ ਬਣੇ ਜਿੱਥੋਂ ਪਬਲਿਕ ਜਾਣ।
ਵਾਹ ਬਈ ਵਾਹ। ਫਿਰ ਵੇਖੋ, ਹਰ ਬੰਦਾ ਕਹਿੰਦਾ ਕਿ ਇਹ ਰੋਡ ਬਣਨਾ ਚਾਹੀਦਾ, ਇਹ ਰੋਡ ਬਣਨਾ ਚਾਹੀਦਾ। ਚਲੋ ਕਰੀਏ ਜੀ ਯਾਰ। ਇਹ ਇਹ ਡਰਾਈਵਰ ਸਾਹਿਬ ਇੱਕ ਸਾਈਡ ਤੇ ਹੋ ਜਾ ਕਰਨੀ।
ਇੱਧਰ ਆਓ ਹੁਣ, ਇੱਧਰ ਆਓ ਨਾ ਦੱਸੋ।
ਇਹ ਆਹ ਗੱਡੀ ਲਾ ਕੇ ਚਲੋ। ਇਹ ਜਿਹੜਾ ਗੱਡੀ ਦੇ ਅੱਗੇ ਆਪਣਾ ਆਪਣਾ ਵੀ ਜਵਾਨ। ਇਹ ਦੇਖੋ, ਇਹ ਇੰਨਾ ਮਾੜਾ ਹਾਲ ਰੋਡ ਦਾ ਵਾ। ਇਹ ਫੋਟੋ ਖੜਾ ਮਗਰ ਆ ਮਾਨ ਸਾਹਿਬ ਮਗਰ ਲਮਕੇ ਜਾਣ ਦੇ, ਆਰਾਮ ਨਾਲ ਚੜ ਕੇ ਚਲੇ ਗਏ, ਕੋਈ ਗੱਲ ਨਹੀਂ, ਜਾਓ ਜਾਓ, ਲੰਘਦੇ ਜਾਓ ਉੱਤੇ ਉੱਤੇ। ਆਹ ਵਿਖਾਓ ਜਿਹੜਾ ਇਹਨਾਂ ਦਾ ਹਾਲ ਕੀ ਆ। ਤੁਸੀਂ ਤੇ ਬੱਸ ਦੇ ਮਗਰ ਬੈਠੇ ਤੇ ਹੁੜੇ ਲੈਣ ਦੇ ਤੇ ਜਾਣ ਦੇ ਜੇ। ਆਹ ਜਿਹੜਾ ਕਿ ਮਗਰ ਆਪਣੇ ਡਰਾਈਵਰ ਦਾ ਹਾਲ ਹੈ। ਡਰਾਈਵਰ ਸਾਹਿਬ, ਇੱਥੇ ਕੀ ਗੱਲ ਹੋਈ ਆ?
ਭਾਈ, ਮੈਂ ਉਧਰੋਂ ਪਠਾਨਕੋਟੋਂ ਬੱਜਰੀ ਭਰ ਕੇ ਤੁਰਿਆ ਆਉਂਦਾ ਸੀ ਤੇ ਬੱਜਰੀ ਭਰ ਕੇ ਤੁਰਿਆ ਆਉਂਦਾ ਸੀ ਤੇ ਪਿੱਛੇ ਆਰਮੀ ਵਾਲੀ ਗੱਡੀਆਂ ਆ ਰਹੀਆਂ।
ਜੀ। ਜੀ।
ਅਫਸਰ ਪਿੱਛੇ ਹਾਰਨ ਤੇ ਹਾਰਨ, ਹਾਰਨ ਤੇ ਹਾਰਨ ਮਾਰੀ ਜਾਂਦੇ।
ਹੂੰ।
ਮੈਨੂੰ ਸਾਈਡ ਦੇਣ ਲੱਗਾ, ਉਦੋਂ ਬਰਸਾਤ ਦਾ ਮੌਸਮ ਹੁੰਦਾ ਹੈ ਤੇ ਮੇਰੀ ਗੱਡੀ ਪੈ ਗਈ।
ਹੂੰ ਹੂੰ
ਇਹ ਗੱਡੀ ਪੈ ਗਈ, ਉੱਤੇ ਤਾਰਾਂ ਹੈ ਨਾ ਹੁਣ।
ਆ ਆ ਆ ਤਾਰਾਂ ਵਿਖਾਓ, ਤਾਰਾਂ ਵੀ ਜਿਹੜੀਆਂ ਹੈਵੀ ਤਾਰਾਂ ਨੇ ਉਤਲੇ ਬੰਨੇ ਜਿਹੜੀਆਂ ਜਾਣ ਰਹੀਆਂ ਨੇ।
ਹਾਂ, ਗਿਆਰਾਂ ਹਜ਼ਾਰ ਵੋਲਟ ਕਹਿੰਦੇ ਲਾਈਨ ਵੱਡੀ ਹੈ ਤੇ ਤਾਰਾਂ ਉਹਦੇ ਨਾ ਹੁਣ ਬਜਰੀ ਲਾ ਸਕਦੇ ਨਾ ਹੈਡਰਾ, ਉਹ ਅਗਲੇ ਜਵਾਬ ਦਿੱਤੀ ਜਾਂਦੇ।
ਹੂੰ।
ਹੁਣ ਉਧਰੋਂ ਸਾਡਾ ਪੰਜ ਘੱਟ ਤੋਂ ਘੱਟ ਪੰਜਾਹ ਹਜ਼ਾਰ ਦਾ ਤੇਲ ਖਰਚਾ, ਬਜਰੀ ਦੁਬਾਰਾ ਲਾਉਣੀ, ਫਿਰ ਚੜਾਉਣੀ, ਤੇਲ ਖਰਚਾ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਓਹੋ ਹੋ, ਵੇਖੋ ਜੀ, ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਤੇ ਉਹ ਮਾਲਕ ਤੇ ਮਾਲਕ ਸਾਨੂੰ ਕਹਿੰਦਾ ਪਿਆ
ਲੱਗ ਗਿਆ, ਲੱਗ ਗਿਆ, ਲੱਗ ਗਿਆ।
ਹਾਂਜੀ ਹਾਂਜੀ, ਇੱਥੇ ਇੱਥੇ ਮੈਂ-
ਤੇ ਉਹ ਮਾਲਕ ਕਹਿੰਦਾ ਪਿਆ ਵੀ ਜੁਰਮਾਨਾ ਤੁਹਾਨੂੰ ਭਰਨਾ।
ਹਾਂਜੀ ਹਾਂਜੀ
ਹਾਂ, ਉਹ ਕਹਿੰਦੇ ਵੀ ਪੈਸੇ ਸਾਰੇ ਸਾਨੂੰ ਪੈਣੇ, ਅਸੀਂ ਕਿੱਧਰ ਜਾਈਏ ਵੀ?
ਵਾਹ, ਬਹੁਤ ਜ਼ਿਆਦਾ ਨੁਕਸਾਨ ਆ ਵੇਖੋ ਡਰਾਈਵਰ ਦਾ।
ਨਾ ਰੋਟੀ ਨਾ ਪਾਣੀ ਇੱਥੇ, ਉਹ ਉਤਨੇ ਕੱਲ ਦੇ ਭੁੱਖੇ ਬੈਠੇ ਹੋਏ।
ਤੇ ਬੱਲੇ ਬੱਲੇ, ਹਾਂ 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 ਹਾਂ। ਕਰ ਦਿਓ ਮਰ ਜਾ। ਆ ਵੇਖੋ, ਇਹਨਾਂ ਰਾਹਗੀਰਾਂ ਨਾਲ ਗੱਲ ਕਰਦੇ ਆਪਾਂ। ਲਓ ਜੀ, ਇਹ ਗੱਲ ਕਰੋ ਜੀ। ਆਹ ਵੇਖੋ ਕਿੱਦਾਂ ਨੁਕਸਾਨ ਹੋਇਆ। ਸਭ ਤੋਂ ਪਹਿਲਾਂ ਸਿਆਣੇ ਤੁਸੀਂ, ਇਹ ਰੋਡ ਬਣਨਾ ਜ਼ਰੂਰੀ ਆ ਜਾਂ ਆਓ?
ਇਹੋ ਰੋਡ ਬਣਨਾ ਜ਼ਰੂਰੀ ਹੈ ਜੀ ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ।
ਬਿਲਕੁਲ ਬਿਲਕੁਲ, ਜਦੋਂ ਕੰਸਟਰਕਸ਼ਨ ਕਰਨੀ ਨਵੀਂ, ਉਦੋਂ ਰਾਹ ਤਾਂ ਦੇਣਾ ਚਾਹੀਦਾ ਨਾ ਕਿ ਰਾਹਗੀਰਾਂ ਨੂੰ।
ਜੀ, ਰਾ- ਹਾਂ, ਵੇਖੋ ਜੀ, ਸਿਆਣੇ ਬਣੇ ਨੇ, ਕੋਈ ਮੁਲਾਜ਼ਮ ਹੀ ਲੱਗਦੇ ਨੇ ਵੀ ਜਿਹੜਾ ਰਾਹ ਵਾ ਇਹ ਜ਼ਰੂਰੀ ਆ।
ਬਿਲਕੁਲ,
ਵੇਖੋ ਕਿੱਦਾਂ ਰੋਡ ਵਗਣ ਡਿਆ।
ਪਹਿਲੋਂ ਰਾਹ ਜ਼ਰੂਰੀ ਆ। ਇੱਥੇ ਕਿੰਨਾ ਕਿੰਨਾ ਨੁਕਸਾਨ ਹੋਣ ਡਿਆ, ਹੁਣ ਕਿੰਨਾ ਨੁਕਸਾਨ ਹੈ ਟਰੱਕ ਵਾਲਿਆਂ ਦਾ, ਬਾਈਆਂ ਦਾ ਹੋ ਗਿਆ।
ਹਾਂ, ਵੇਖੋ ਤਾਰਾਂ ਵਿਖਾਓ ਜਿਹੜਾ ਕਿ ਜੋ ਮਾਰ ਕੇ ਵਿਖਾਓ, ਤਾਰਾਂ ਜਿਹੜੀਆਂ ਵਿੱਚ ਖੁੱਭ ਗਈਆਂ ਨੇ।
ਉਹ ਉੱਪਰ ਜੇ
ਕਿਵੇਂ ਇਹ ਬਚੇ ਆ ਜਾਂ ਕਿੱਦਾਂ ਹੋਈ ਆ ਇਹਨਾਂ ਦੇ ਨਾਲ?
ਬੜੀ ਮੁਸ਼ਕਲ ਬਚਿਆ ਜੀ, ਜਿੱਦਾਂ ਤਾਰਾਂ ਬਿਜਲੀ ਦੀਆਂ ਤਾਰਾਂ ਉੱਤੋਂ ਜਾਣ ਦੀਆਂ ਨੇ, ਬਹੁਤ ਮੁਸ਼ਕਲ ਬਚਿਆ। ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਪਹਿਲਾਂ ਰਾਹ ਬਣਾਉਣ, ਫਿਰ ਉਹਦੇ ਜਿਹੜੀ ਆ ਆਪਣੇ ਕਾਰਵਾਈ ਜਿਹੜੀ ਅ- ਆਪਾਂ ਆਪਦੀ ਕਰਨ।
ਹਾਂਜੀ ਹਾਂਜੀ, ਹਾਂ।
ਇਹ ਸਰਕਾਰਾਂ ਜਿਹੜੀਆਂ ਨੇ, ਇਹ ਇਹਨਾਂ ਨੂੰ ਕੰਪਨੀ ਵਾਲਿਆਂ ਨੂੰ ਕਹਿੰਦੇ ਕੁਛ ਨਹੀਂ।
ਜੀ ਜੀ।
ਤੁਸੀਂ ਹੁਣ ਥਾਂ ਥਾਂ ਤੇ ਵੇਖੋ, ਜਿੱਥੇ ਇੱਥੇ ਆਪਣੇ ਸ਼ਹਿਰਾਂ ਦੇ ਵਿੱਚ ਕ੍ਰਾਸਿੰਗ ਹੈਗੀ ਆ, ਉੱਥੇ ਕਿਤੇ ਵੀ ਇਹਨਾਂ ਨੇ ਪੁਲ ਨਹੀਂ ਬਣਾਇਆ ਦਾ।
ਜੀ। ਜੀ।
ਐਕਸੀਡੈਂਟਾਂ ਦੇ ਕਾਰਨ ਹੁੰਦੇ ਆ, ਕਿੰਨਾ ਕਿੰਨਾ ਐਕਸੀਡੈਂਟ ਹੋਣ ਦੇ ਉੱਥੇ ਉੱਥੇ ਕਾਰਨ ਐਕਸੀਡੈਂਟ ਹੁੰਦੇ ਪਏ ਆ। ਜਿੱਦਾਂ ਹੁਣ ਇਹ ਧਾਰੀਵਾਲ ਹੀ ਲਾ ਲਓ, ਇਹ ਇਹ ਬਾਈਪਾਸ, ਇੱਥੇ ਕੋਈ ਪੁਲ ਨਹੀਂ, ਪਰਲੇ ਬਾਈਪਾਸ ਤੇ ਕੋਈ ਪੁਲ ਨਹੀਂ। ਦੀਨਾ ਨਗਰ ਵੇਖ ਲਓ, ਉੱਥੇ ਵੀ ਇਹੋ ਹਾਲ ਆ। ਕਲਾਪੁਰ ਵੇਖ ਲਓ, ਉੱਥੇ ਵੀ ਇਹੋ ਹਾਲ ਆ। ਕਿੰਨੇ ਕਿੰਨੇ ਲੋਕਾਂ ਦੇ ਐਕਸੀਡੈਂਟ ਹੁੰਦੇ ਆ।
ਦੇਖੋ, ਸਾਰੇ ਰੋਡਾਂ ਤੁਹਾਨੂੰ ਦੱਸਿਆ ਵੀ ਇੱਥੇ ਇਹੋ ਹੀ ਹਾਲ ਵਾ। ਆ ਜਰਾ ਕਾ ਵਿਖੇ ਹੁਣ ਡਰਾਈਵਰ ਕਿੱਥੇ, ਇੱਧਰ ਆ, ਇੱਧਰ ਸਾਈਡ ਤੇ ਆ।
ਆ ਜਾ। ਇਹ ਰਾਤ ਦੀ ਗੱਡੀ ਫਸੀ, ਕਦੋਂ ਦੀ ਫਸੀ? ਜਾਂ ਤੇ ਉਹਨਾਂ ਨੂੰ ਜਾਂ ਤੇ ਵੱਡੀ ਨੂੰ ਜਾਂ ਤੇ ਜਾਮ ਲੱਗਣਾ।
ਜਾਂ ਨਹੀਂ ਲੱਗਾ ਪੰਜਾਬ ਉਸ ਤੇ ਵੀ ਇਹ ਜਾਂ ਰੋਡ ਵੇਖੋ, ਇੱਕ ਮਿੰਟ ਵੀ ਇੱਥੇ ਜਿਹੜਾ ਨਹੀਂ ਹੋ ਜਾਂਦਾ। ਡਰਾਈਵਰ ਸਾਹਿਬ, ਮਾਲਕ ਕੀ ਕਹਿੰਦੇ, ਤੁਸੀਂ ਪੈਸੇ ਭਰੇ ਦੇ?
ਤੇ ਮਾਲਕ ਕਹਿੰਦੇ ਵੀ ਤੂੰ ਆਪੇ ਵੇਖ ਲਈ, ਜਿਵੇਂ ਮਰਜ਼ੀ ਵੇਖ, ਖਰਚਾ ਤੇਰੇ ਪੱਲੇ ਬਣ।
ਇਹ ਕੌਣ ਦੀ ਗੱਡੀ ਬੈਠੀ ਇਹਦੇ?
ਇਹ ਕੱਲ ਦੀ ਬੈਠੀ ਜੀ, ਕੱਲ ਦੀ ਤਿੰਨ ਚਾਰ ਵਜੇ ਦੇ ਨੇੜੇ।
ਕੱਲ ਕਦੋਂ ਦੀ ਏ? ਕੱਲ ਤਿੰਨ ਵਜੇ, ਅਜੇ ਤੱਕ ਤੈਨੂੰ ਬੰਦੇ ਨਹੀਂ ਮਿਲੇ, ਕੋਈ ਗੱਲ ਨਹੀਂ ਹੋਈ ਕੋਈ?
ਨਾ, ਪਰ ਬੰਦੇ ਲੇਬਰ ਆਉਂਦੀ ਹੈ, ਦਸ ਦਸ ਹਜ਼ਾਰ ਮੰਗਦੇ ਵੀ, ਕਹਿੰਦੇ ਇਹਦੇ ਗੱਡੀ ਲਾਉਣੀ।
ਵੇਖੋ, ਦਸ ਦਸ ਹਜ਼ਾਰ ਰੁਪਇਆ ਜਿਹੜੇ ਮੰਗਦੇ ਨੇ।
ਹਾਂ,
ਇਹ ਹਲਕਾ ਕ- ਕਿਹੜੇ 'ਚ ਪੈ ਗਿਆ ਇਹ? ਕਾਦੀਆਂ 'ਚ
ਇਹ ਦੱਸਣਗੇ।
ਇਹ ਕਾਦੀਆਂ ਕਾਦੀਆਂ ਹਲਕਾ ਜੀ।
ਕਾਦੀਆਂ ਪੈ ਗਿਆ। ਐਮਐਲਏ ਜਗਰੂਪ ਸਾਹਿਬ ਨੂੰ ਫੋਨ ਲਾਓ ਜਰਾ ਕਿ ਉਹਨਾਂ ਨਾਲ ਵੀ ਗੱਲ ਪੁੱਛ ਕਰੀਏ। ਉਹਨਾਂ ਨੂੰ ਫੋਨ ਜਰਾ ਕਿ ਲਾਓ, ਆਪਾਂ ਉਹਦੇ ਗੱਲਬਾਤ ਕਰਦੇ ਆ। ਇਹ ਹੋਰ ਭਾਈ, ਇਹ ਜਿਹੜਾ ਵਾ ਇਹ ਡੇਲੀ ਇੱਥੇ ਕੋਈ ਨਾ ਕੋਈ ਟਰੱਕ ਪਿਆ ਹੁੰਦਾ ਜਦੋਂ ਆਪਾਂ ਲੰਘਦੇ ਆ। ਹਾਂਜੀ।
ਇਹ ਇਹ ਕੱਲ ਪਰਸੋਂ ਦੀ ਗੱਲ ਹੈ, ਡਿੱਪਰ ਇੱਕ ਮੁੱਦਾ ਹੁਆ ਟਿੱਪਰ ਤੇ ਉਹ ਉਹਦਾ ਨੁਕਸਾਨ ਕਿੰਨਾ ਹੋਇਆ।
ਅੱਛਾ ਜੀ। ਹਾਂ ਹਾਂ ਹਾਂ। ਇਹ ਵੇਖੋ ਕਿੱਦਾਂ ਥੱਲੇ ਉੱਤੇ ਲੰਘਣ, ਕਿੱਧਰ ਨੂੰ ਲੋਕ ਲੰਘਣ, ਕਿੱਦਾਂ ਦੀ ਇਹ ਬਣੀ ਆ। ਨੰਬਰ ਜਰਾ ਕਿ ਲਾ ਕੇ ਦਿਓ ਉਹਨਾਂ ਦਾ।
ਇਹਨੂੰ ਰੋਡ ਦੱਸ ਦੇ ਵੀ ਆਹ ਜਿਹੜਾ ਗੁਰਦਾਸਪੁਰ ਧਾਰੀਵਾਲ। ਆਪਣੇ ਨੰਬਰ ਦੱਸ ਦੇ ਭਾਈ।
ਇਹ ਸੇਖਵਾਂ ਨੂੰ ਨੰਬਰ ਲਾ ਰਹੇ ਆ ਜੀ, ਜਗਰੂਪ ਸਿੰਘ ਨੂੰ। ਉਹਨਾਂ ਦਾ ਇਹ ਹਲਕਾ ਪੈਂਦਾ ਵਾ। ਫੋਨ ਚੁੱਕਦੇ ਆ, ਨਹੀਂ ਚੁੱਕਦੇ, ਕੀ ਕਰਦੇ ਆ ਇਹ? ਭਾਜੀ, ਸਤਿ ਸ੍ਰੀ ਅਕਾਲ। ਸਰ, ਮੈਂ ਰਣਜੀਤ ਸਿੰਘ ਪੱਤਰਕਾਰ ਬੋਲਦਾ ਵਾਂ। ਚੇਅਰਮੈਨ ਸਾਹਿਬ ਨਾਲ ਗੱਲ ਕਰਨੀ ਹੈ ਜਗਰੂਪ ਸਿੰਘ ਨਾਲ, ਚੰਡੀਗੜ੍ਹ ਆ। ਤੇ ਅਸੀਂ ਨਾ ਵੀ ਤੁਸੀਂ ਪੀਏ ਕੌਣ ਬੋਲਦੇ ਉਹਨਾਂ ਦੇ? ਸਰ, ਰੋਡ ਜਿਹੜਾ ਵਾ ਸੋਲਾਂ ਦੇ ਲਾਗੇ ਬਣ ਡਿਆ ਆਪਣਾ ਪੁਲ ਧਾਰੀਵਾਲ ਗੁਰਦਾਸਪੁਰ, ਉੱਥੇ ਇੰਨੀ ਪ੍ਰੋਬਲਮ ਆ ਵੀ ਜਿਹੜੀ ਟਰੱਕ ਕੋਈ ਨਾ ਕੋਈ ਪਈ ਜਾਂਦਾ।
ਧਾਰੀਵਾਲ ਤੋਂ ਗੁਰਦਾਸਪੁਰ
ਹੁਣ ਵੀ ਆਪਾਂ ਆਏ ਆ, ਟਰੱਕ ਜਿਹੜਾ ਵਾ ਉੱਥੇ ਇੱਕ ਪਲਟਿਆ ਪਿਆ ਵਾ, ਉੱਪਰ ਤਾਰਾਂ ਲੱਗਣ ਡੀਆਂ ਨੇ ਤੇ ਡਰਾਈਵਰ ਰੋਣ ਡੇ। ਇਹ ਗੱਲ ਨੂੰ ਇਹ ਵੇਖੋ, ਇਹ ਬਣਨਾ ਜ਼ਰੂਰੀ ਆ ਜਾਂ ਉਹ ਬਣਨਾ ਜ਼ਰੂਰੀ ਆ?
Service road.
ਵੇਖੋ, ਜਿੱਥੋਂ ਦੀ ਲਾਈਨਾਂ ਲਾਈਨਾਂ ਦੀਆਂ ਲਾਈਨਾਂ ਲੋਕ ਲੰਘਣ ਡੇ ਨੇ, ਬੁਰਾ ਹਾਲ ਆ।
ਠੀਕ ਆ ਜੀ। ਵੇਖੋ ਜੀ, ਉਹਨਾਂ ਦੇ ਪੀਏ ਨਾਲ ਗੱਲ ਹੋ ਗਈ ਆ, ਕਹਿੰਦੇ ਜੀ ਧਿਆਨ ਦਿੰਦੇ ਇਹ ਰੋਡ ਵੱਲ ਅਸੀਂ। ਠੀਕ ਹੈ ਜੀ।
ਠੀਕ ਹੈ, ਗੱਡੀ ਦਾ ਵੇਖ ਲਓ ਵਾਲਾ।
ਹੋਰ ਹਾਂਜੀ, ਗੱਡੀ ਵਿਖਾ ਦਿਓ ਸਾਰੀ, ਵਿਖਾ ਦੇ ਥੱਲੇ ਉੱਤੇ।
ਗੱਡੀ ਦਾ।
ਇੱਧਰ ਵੇਖੋ ਕਿਹੜੇ ਪਾਸੇ ਥੱਲੇ ਥੱਲੇ ਫਸਲ ਵਾ, ਇਹ ਕਿੱਧਰ ਨੂੰ ਲਾਉਣਗੇ, ਕਿੱਧਰ ਨੂੰ ਜਾਣਗੇ ਬੰਦੇ। ਆ ਵੇਖੋ ਥੱਲੇ ਸਾਰੀ ਉਤਰ ਹੀ ਗਈ ਆ ਕਿ ਸਾਰੀ ਉਤਰ ਗਈ ਆ। ਆ ਲੇਬਰ ਵੇਖ, ਆ ਜਾ। ਇਹ ਇਹ ਰੋਡ ਵੇਖੋ ਵੀ ਰੋਡ ਇੱਕ ਸਕਿੰਟ ਵੀ ਜਿਹੜਾ ਰੋਡ ਖਾਲੀ ਨਹੀਂ ਹੋਣ ਡਿਆ। ਇਹ ਇਹ ਹਾਂਜੀ, ਇਹ ਇਹ ਜਿਹੜਾ ਉਹ ਅਗਲੇ ਬੰਨੇ ਵੇਖੋ ਜਿੱਥੇ ਪੁਲ ਬਣ ਡਿਆ, ਵਿੱਚੋਂ ਸਾਰੀ ਜਗ੍ਹਾ ਇਹ ਪਈ ਆ।
ਆਹ ਪੁਲ ਬਣਨ ਲੱਗਾ ਇੱਧਰ ਨਾਲ।
ਪੁਲ ਵੇਖੋ ਕਿੱਥੇ ਬਣ ਡਿਆ ਵਾ, ਸਾਰੇ ਦੇ ਪੁਲ ਦਾ ਪਤਾ ਨਹੀਂ ਵੀ ਇਹ ਸਾਲਾਂ ਬੱਧੀ ਕਦੋਂ ਬਣਨਾ, ਕਦੋਂ ਨਹੀਂ ਬਣਨਾ। ਇਹ ਇਹ ਕਿਸ ਤਰ੍ਹਾਂ ਦੀ ਵਿੱਚ ਲਾਓਗੇ ਮਾਲ ਤੁਸੀਂ ਜੀ? ਕਦੋਂ ਬਣਨਾ, ਕਦੋਂ ਨਹੀਂ ਬਣਨਾ, ਇਹ ਇਹ ਕਿਸ ਤਰ੍ਹਾਂ ਦੀ ਵਿੱਚ ਲਾਓਗੇ ਮਾਲ ਤੁਸੀਂ ਜੀ? ਕਿੱਦਾਂ ਲਾਓਗੇ?
ਉੱਤੋਂ ਹੀ ਸੁੱਟਣੀ ਪੈਣੀ ਬਜਰੀ, ਕਿਉਂਕਿ ਆਪਾਂ ਡਾਲਾ ਖੋਲਦੇ ਆ ਤੇ ਪਿੱਛੋਂ ਭਾਰ ਕਰ ਦਿੰਦੇ ਆ, ਪਲਟਾਂ ਦਾ ਡਰ।
ਆ ਮਿੱਤਰੋ, ਤੁਸੀਂ ਉੱਤੇ ਚੜ ਗਏ ਨੇ, ਉੱਪਰ ਤਾਰਾਂ ਨੇ, ਕੋਈ ਬੱਤੀ ਬੰਦ ਕਰਾਈ ਆ? ਕਿ ਬੱਤੀਆਂ ਨਾਲ ਗੱਲ ਨਹੀਂ ਕੀਤੀ?
ਮੈਂ ਭਾਈ ਨਾਲ ਗੱਲ ਕਰੋ।
ਉਹ ਬੱਤੀ ਵਾਲੇ ਕਹਿੰਦਾ ਗੱਲ ਹੋਈ ਆ,
ਮੈਨੂੰ ਤਾਂ ਪਤਾ ਨਹੀਂ ਇਹ ਏਰੀਆ ਦਾ ਇੱਧਰ ਦਾ, ਮੈਂ ਤਾਂ ਬੱਸ ਡਰਾਈਵਰ।
ਉਹ ਇਹ ਤੇ ਨਹੀਂ ਪਤਾ
ਜਿਹੜਾ ਜਿਹੜਾ ਮਾਲਕ ਵਾ ਉਹ ਕਰਾ ਸਕਦਾ, ਜਿਹੜਾ ਇੱਥੋਂ ਦਾ ਜਿਹੜਾ ਮਰਜ਼ੀ ਲੈਣਾ।
ਮਾਲਕਾ। ਵੇਖੋ ਮੇਰੀ ਗੱਲ ਸੁਣੋ, ਇਹ ਉੱਤੇ ਚੜ ਬੈਠੇ ਨੇ ਸਾਰੀ, ਉੱਤੇ ਚੜ ਗਿਆ ਤੇ ਉੱਤੇ ਬੱਤੀ ਚੱਲਣ ਡਈ ਆ। ਇਹ ਤੇ ਬੱਤੀ ਉੱਤੋਂ ਠਾਹ ਖਿੱਚਦੀ ਆ। ਤੁਸੀਂ ਕਿਸੇ ਨਾਲ ਗੱਲ ਕਰਕੇ ਬਿਜਲੀ ਵਾਲੇ ਨਾਲ, ਕਿਸੇ ਦਾ ਨੰਬਰ ਹੈ ਤੇ ਕੋਈ ਨੰਬਰ ਦਿਓ ਕਿਸੇ ਦਾ ਕੋਈ। ਇਹ ਤੇ ਕੀ ਇਹ ਤੇ ਨਿਰਾ ਹੀ ਰਿਸਕ ਦਾ ਥਾਂ ਵਾ ਡਰਾਈਵਰਾਂ ਵਾਸਤੇ ਜੋ ਇਹ ਬਣਿਆ ਵਾ।
ਮੰਤਰੀ ਸਾਹਿਬ ਨੂੰ ਕਹਿ ਦੋ ਮਾੜਾ ਜਿਹਾ ਕੀ ਮੰਤਰੀ ਸਾਹਿਬ ਨੂੰ।
ਹਾਂਜੀ,
ਐਮ
ਮੰਤਰੀ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕੋਈ ਕਹੋਗੇ ਤੇ ਧਿਆਨ ਦੇਣ ਜਾਂ ਨਾ ਦੇਣ?
ਮੰਤਰੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵੀ ਮਾੜਾ ਮੋਟਾ ਧਿਆਨ ਦੇਣ ਸਾਡੇ, ਜ਼ਿਆਦਾ ਵੀ ਨਹੀਂ, ਮਾੜਾ ਮੋਟਾ ਦੇ ਦੇਣ। ਬਹੁਤ
ਤੇ ਇਹ ਜਿੱਦਾਂ ਰੋਡ ਤੇ ਨੁਕਸਾਨ ਹੁੰਦਾ, ਇਹਦੀ ਵੀ ਕੋਈ ਹਿਫਾਜ਼ਤ ਕਰਨ ਕਿ ਨਹੀਂ ਕਰਨ?
ਹੁਣ ਵੇਖੋ ਹੁਣ ਉਹਨਾਂ ਦੀ ਮਰਜ਼ੀ ਕੀ ਕਰਦੇ ਕੀ ਨਹੀਂ।
ਮਰਜ਼ੀ ਉਹਨਾਂ ਦੀ ਆ ਜੀ।
ਚਲੋ ਆ ਜਾਓ।
ਬਾਕੀ ਚਾਂਸ ਘੱਟ ਹੀ ਲੱਗਦੇ।
ਕੋਈ ਚਾਂਸ ਨਹੀਂ।
ਇਹ ਰੋਡ ਦੱਸ ਦੇ ਫਿਰ ਇੱਕ ਵਾਰੀ ਫਿਰ, ਧਾਰੀਵਾਲ ਗੁਰਦਾਸਪੁਰ। ਤੁਸੀਂ ਆਪ ਦੱਸ ਦਿਓ।
ਰੋਡ ਧਾਰੀਵਾਲ ਤੋਂ ਗੁਰਦਾਸਪੁਰ ਪਠਾਨਕੋਟ ਅਬ ਸ੍ਰੀ ਅੰਮ੍ਰਿਤਸਰ ਸਾਹਿਬ ਰੋਡ ਚੱਲਦਾ, ਬਹੁਤ ਹੈਵੀ ਰੋਡ ਆ ਜਿਹੜਾ। ਵੇਖੋ ਇਹ ਬੰਨੇ ਵੀ ਵਿੱਥ ਨਹੀਂ ਮਿਲਦੀ ਜਿਹੜੀ ਆ। ਇਹ ਰੋਡ ਹਰ ਦੀ ਆਵਾਜ਼ ਆ ਕਿ ਇਹ ਰੋਡ ਜਿਹੜਾ ਵਾ ਜ਼ਰੂਰੀ ਬਣਨਾ ਚਾਹੀਦਾ ਵਾ। ਜਿਹੜਾ ਪੁਲ ਦਾ ਕੰਮ ਆ ਉਹਨੂੰ ਤਾਂ ਟਾਈਮ ਲੱਗਣਾ ਹੀ ਲੱਗਣਾ ਵਾ, ਟਾਈਮ ਲੱਗਣਾ ਵਾ। ਠੀਕ ਹੈ ਜੀ।